ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਭਾਈ ਲਾਲੋ ਤੇ ਮਲਿਕ ਭਾਗੋ ਜੀ ਬਾਰੇ, ਉਹਨਾਂ ਦੀ ਸਾਖੀ ਹੈ। ਇੱਕ ਵਾਰ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਘਰ ਗਏ। ਭਾਈ ਲਾਲੋ ਜੀ ਗਰੀਬ ਸਨ, ਪਰ ਮਿਹਨਤ ਦੀ ਕਮਾਈ ਕਰਕੇ ਰੋਟੀ ਖਾਂਦੇ ਸਨ। ਉਹਨਾਂ ਨੇ ਗੁਰੂ ਜੀ ਨੂੰ ਸਾਦੀ ਦਾਲ ਤੇ ਰੋਟੀ ਖਵਾ ਦਿੱਤੀ। ਦੂਜੇ ਪਾਸੇ ਮਲਿਕ ਭਾਗੋ, ਜੋ ਕਿ ਇੱਕ ਅਮੀਰ ਜ਼ਮੀਂਦਾਰ ਸੀ, ਉਸਨੇ ਲੋਕਾਂ ਉੱਤੇ ਜ਼ੁਲਮ ਕਰਕੇ ਧਨ ਜੋੜਿਆ ਸੀ। ਉਸਨੇ ਗੁਰੂ ਨਾਨਕ ਜੀ ਨੂੰ ਵੀ ਆਪਣੇ ਘਰ ਭੋਜਨ ਲਈ ਸੱਦਾ ਦਿੱਤਾ। ਗੁਰੂ ਜੀ ਨੇ ਦੋਵੇਂ ਥਾਵਾਂ ਦਾ ਭੋਜਨ ਹੱਥ ਵਿੱਚ ਫੜਿਆ। ਭਾਈ ਲਾਲੋ ਦੀ ਰੋਟੀ ਨਿਚੋੜ ਨਿਚੋੜੀ ਤਾਂ ਦੁੱਧ ਟਪਕਿਆ, ਮਲਿਕ ਭਾਗੋ ਦੇ ਪਕਵਾਨ ਨਿਚੋੜੇ ਤਾਂ ਖੂਨ ਟਪਕਿਆ। ਗੁਰੂ ਨਾਨਕ ਜੀ ਨੇ ਸਮਝਾਇਆ ਕਿ ਮਿਹਨਤ ਦੀ ਰੋਟੀ ਵਿੱਚ ਰੱਬ ਦੀ ਬਰਕਤ ਹੁੰਦੀ ਹੈ, ਪਰ ਜ਼ੁਲਮ ਨਾਲ ਕਮਾਇਆ ਧਨ ਹਮੇਸ਼ਾ ਖੂਨ ਵਰਗਾ ਹੁੰਦਾ ਹੈ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਮਿਹਨਤ ਨਾਲ ਕਮਾਈ ਰੋਟੀ ਸੱਚੀ ਹੈ ਤੇ ਜ਼ੁਲਮ ਨਾਲ ਜਾਂ ਧੋਖੇ ਨਾਲ ਮਿਲਿਆ ਧਨ ਬੇਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਜੇ ਸਾਖੀ ਵਿੱਚ ਕੋਈ ਗਲਤੀ ਹੁੰਦੀ ਹੈ ਬੋਲਣ ਵਿੱਚ ਤਾਂ ਲਿਖਣ ਵਿੱਚ, ਤਾਂ ਸੰਗਤ ਜੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਜੋ ਆਪਾਂ ਅੱਗੇ ਤੋਂ ਇਹ ਗਲਤੀ ਨਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।